ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਡਾਕਟਰ। ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਇੱਕ ਪਾਸੇ ਰਾਮਪੁਰਾ ਤੇ ਤਪਾ ਜੀ।
ਮੋਬਾਈਲ ਨੰਬਰ ਬੋਲ।
76965 02925 ਜੀ।
ਠੀਕ ਹੈ ਬਾਈ। ਬਾਈ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ 4 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਬਾਈ ਮਗਰ?
ਕੱਟਾ ਬਾਈ ਮਗਰ ਤਾਂ।
ਬੱਚਾ ਮਗਰ ਕੱਟਾ, ਤੇ 4 ਕੁ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਕਿੰਨਾ ਬੋਲਾ ਹੁਣ ਹਾਜ਼ਰ?
ਹੁਣ ਬਾਈ ਜਮਾ ਚੋਣ ਵਾਲਾ ਮੰਨ ਲਾ ਵੀ 12 ਲੀਟਰ ਭਾਂਡੇ 'ਚ ਪਾਉਂਦੀ ਆ।
ਅੱਛਾ ਠੀਕ ਹੈ।
ਹਾਂ, ਕੋਈ 13 ਨਹੀਂ 14 ਨਹੀਂ ਕਹਿਣਾ, ਲੇਵਲ ਉਹ ਦਿਖਾ ਦੇ ਡਾਕਟਰ। 12 ਲੀਟਰ ਐਨ ਜਮਾ ਕੰਡੇ ਤੇ ਜਿਹੜਾ ਮਰਜ਼ੀ ਚੜਾ ਕੇ ਲੈ ਜੇ।
ਠੀਕ ਆ।
ਹਾਂ, ਦੋ ਡੰਗ ਚੋਲੇ,
ਕਮਾਲ ਦਾ ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਪੂਰੀ ਗੈਪ ਤੇ ਥਣ ਲੱਗਿਆ।
ਚਾਰ ਡੰਗ ਚੋਲੇ ਚ ਉਹ ਐ ਡਾਕਟਰ ਮਗਾਈਆਂ ਨਾਲ ਦੀ ਆ।
ਆਰਡਰ ਬਾਈ ਬੜਾ ਕਮਾਲ ਦਾ।
ਲੈ ਲੈ ਫੂਸ ਚੱਕ ਕੇ ਖੜ ਜਾਂਦੀ ਆ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲਣ। ਲੈ ਬਈ ਹੱਥ ਲਾਈ ਜਾਂਦਾ ਬਾਈ, ਪੂਛ ਚੱਕ ਕੇ ਖੜਦੀ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਲੈ ਬਾਹਲਾ ਚੰਗੀ ਚੋਈ ਆ ਡਾਕਟਰ, ਪਸਮਾ ਕੇ ਤਾਂ ਪੂਰਾ ਚੰਗਾ।
ਚੋਣ ਬੜਾ ਚੰਗਾ ਯਾਰ ਹਨਾ। ਹਾਂ ਲੈ ਕੋਈ ਬੱਚਾ ਨਹੀਂ ਲਾਇਆ ਬਈ।
ਲੈ
ਲੈ ਮੌ ਇਹਨਾਂ ਬਾਈ ਨੇ ਤੇ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ।
ਲੈ ਹਾਂ, ਬਾਹਲੀ ਚੰਗੀ ਡਾਕਟਰ ਚਵਾਈ ਚੋਈ ਤਾਂ।
ਚੋਣ ਚੰਗਾ ਹਨਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ ਬਈ, ਚੰਗੀ ਆ ਬਾਈ ਮੱਝ। ਤੇ ਨੀਲੀ ਰਾਵੀ ਚ ਵੀ ਪੈਂਦੀ ਆ ਨਾ?
ਨੀਲੀ ਰਾਵੀ ਚ ਪੈਂਦੀ ਆ ਬਈ। ਹਾਂ,
ਹਾਂ ਨੀਲੀ ਰਾਵੀ ਚ ਪੈਂਦੀ ਆ। ਨੀਲੀ ਰਾਵੀ ਦਾ ਸੀਮਨ ਲਾ ਕੇ ਬੱਚੇ ਬਹੁਤ ਚੰਗੇ ਪਊ, ਫੇਸ ਚੰਗਾ, ਕੱਦ ਕੁੱਦ ਚੰਗਾ,
ਬਾਕੀ ਡਾਕਟਰ ਦੁੱਧ ਵਾਲੀ ਮੈਂ ਆ, ਜਿਹੜੇ ਬੰਦੇ ਨੇ ਦੁੱਧ 15
ਪਤਲੇ ਪਿੰਡੇ ਵਾਲੀ ਆ ਨਾ। ਸਹੀ ਗੱਲ ਆ ਬਾਈ। ਦੁੱਧ
ਕਿਲੋ ਮੈਂ
ਵਧੇ ਨਾ ਵਧੇ ਬਾਈ, ਇਸ ਟਾਈਮ ਵੀ ਦੁੱਧ ਬਹੁਤ ਆ ਹਨਾ। ਸਹੀ ਗੱਲ ਆ।
ਚੱਲੂਗਾ ਇਹ ਤਾਂ
ਸਹੀ ਗੱਲ ਆ। ਕੜ ਕੁੜ ਚੱਲਣਾ ਹਜੇ ਬਾਈ, ਦੁੱਧ ਤਾਂ ਸਹੀ ਗੱਲ ਆ ਵੱਧ ਜਾਣਾ। ਆਰਡਰ ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਆਰਡਰ ਬੜਾ ਚੰਗਾ, ਸੋਹਣਾ ਆਰਡਰ। ਵੱਡੀ ਗੱਲ ਯਾਰ ਜਿਹੜੀ ਸੀਲ ਦੀ ਆ। ਮੌ ਇਹਨਾਂ ਬਾਈ ਨੇ ਹੱਥ ਲਾ ਲਿਆ, ਜਿਵੇਂ ਮਰਜ਼ੀ ਲੈ ਧਾਰਾਂ ਵੀ ਮਾਰਤੀਆਂ ਸੀ ਬਾਈ ਨੇ, ਕੋਈ ਚੱਕਰ ਨਹੀਂ।
ਨਾਲ ਦੀ ਆ ਇਹ। ਲੈ
ਗਾਵਾਂ ਨਾਲ ਦੀ ਜਿਵੇਂ ਮਰਜ਼ੀ ਲੈ ਬੈਠਾ ਧਾਰਾਂ ਮਾਰੀ ਚੱਲ।
ਗਾਵਾਂ ਨਾਲ ਦੀ ਆ। ਲੈ
ਚੋਣ ਬੜਾ ਚੰਗਾ, ਹਜੇ ਤਾਂ ਪਛਮਾਨ ਨਹੀਂ ਪਾਇਆ।
ਇਹਦਾ ਪਸਮਾਨ ਡਾਕਟਰ ਕੁੱਤੀ ਐ ਕਰ ਦਿੰਦੀ ਆ, ਕੁੱਤੀਆਂ ਗਲੀਆਂ। ਲੈ
ਨਾਰਮਲ ਧਾਰਾਂ ਨੇ ਲੈ ਹਜੇ। ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਲੈ ਕੋਈ ਪਸਮਾਈ ਨਹੀਂ, ਮੈਂ ਆਪਾਂ ਕੁਛ ਨਹੀਂ ਹਜੇ।
ਕਿਆ ਬਾਤ। ਸਹੀ ਗੱਲ ਆ ਬਾਈ।
ਦਿਖਾ ਦੇ।
ਗਾੜੀ ਗੂੜੀ ਕਰਮ ਵਾਲੀ ਦੀ ਪੂਰੀ ਚੰਗੀ ਹੈ।
ਹਾਂ ਬਾਈ, 2 ਕਿਲੋ ਦੀ ਗਾੜੀ ਆ ਮੈਂ ਦੀ, ਤੇ ਛੱਡ ਚੋਲੇ ਬੰਦਾ।
ਸਹੀ ਗੱਲ, ਠੀਕ ਆ।
ਹਾਂ, ਮੁੱਲ ਬਈ ਡਾਕਟਰ ਲੱਖ ਨਹੀਂ 1.25 ਲੱਖ ਨਹੀਂ ਕਰਨਾ, ਪਰ ਇੱਕ ਬੇਨਤੀ ਆ, ਮੁੜ ਕੇ ਬੰਦਾ ਬਾਹਲਾ ਘਟਾਵੇ ਨਾ।
ਤੇ ਕੀ ਮੁੱਲ ਆ ਜਾਇਜ਼ ਜੀ?
ਇੱਕ ਰਿਕੁਐਸਟ ਹੀ ਆਪਣੀ ਬਸ ਇਹ 95,000 ਦੀ ਮੈਂ ਦੇ ਦੇਣੀ ਆ।
ਓਕੇ ਠੀਕ ਆ ਬਾਈ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖੋਂ ਬਾਹਰ ਕਰਾ ਲਓ, ਤੇ ਜੇ ਘਟਾਉਣ ਵਧਾਉਣ ਦੇ ਚੱਕਰਾਂ 'ਚ ਪਾਉਣਾ ਬਾਈ ਕਹਿੰਦਾ ਉਹੋ ਜਿਹਾ ਮੁੱਲ ਕਰ ਦਿੰਦੇ ਆ, ਪਰ ਜਮਾ ਜਾਇਜ਼ ਮੁੱਲ ਆ ਬਾਈ 95।
ਤੂੰ ਲੇਵਾ ਲੁਵਾ ਦਿਖਾ ਡਾਕਟਰ, ਗਾਂ ਗਾਂ ਦੀ ਗਾਂ ਦੀ ਮੈਂ ਹਜੇ ਵਾਲਾ 10 ਵਜੇ ਹੋਣਗੇ ਹੱਥਾਂ ਨੂੰ, ਤਾਹਾਂ ਤੱਕ ਲੇਵਾ ਲਾਉਂਦੀ ਆ ਮੈਂ, ਤਾਹਾਂ ਤੱਕ ਲਾ ਜਾਂਦੀ ਆ।
ਸਹੀ ਗੱਲ ਆ ਬਾਈ। ਟਾਈਮ ਹੀ ਕੁਛ ਨਹੀਂ ਹੋਇਆ। ਠੀਕ ਆ।
ਹਾਂ, ਦੋ ਤਾਂ 15-16 ਕਿਲੋ ਕਹਿ ਕੇ ਦੇ ਦੀ ਆਪਾਂ, ਉਹੀ ਬੰਦਾ ਯਕੀਨ ਕਰ ਲੂ ਹੈ, ਪਰ ਜਿੰਨਾ ਆਪਾਂ ਅੱਜ ਦੀ ਘੜੀ ਉਹੀ ਦੱਸਣਾ।
ਲੇਵਾ ਬਾਈ ਕਮਾ। ਠੀਕ ਆ। ਸਹੀ ਸਹੀ ਗੱਲ ਆ ਬਾਈ। ਮੁੱਲ ਜਾਇਜ਼ ਆ ਬਾਈ, ਕਿਸੇ ਵੀਰ ਨੂੰ ਮੱਝ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਆ ਦੇ ਡਾਕਟਰ ਬੱਚਾ ਵੀ ਲਾਇਆ ਉਤਰੇ ਹੀ ਮੈਂ ਹੈ, ਬੱਚਾ ਵੀ ਨੀ ਲਾਇਆ ਆਪਾਂ ਹੁਣ।
ਧੰਨਵਾਦ। ਹਾਂ ਉਤਰੇ ਬਾਈ ਤੁਹਾਨੂੰ ਪਸਮਾ।
ਲੈ ਹੁਣ ਧਾਰਾਂ ਦਿਖਾ ਦਿੰਦੇ, ਲੈ ਉਤਰੇ ਹੀ ਮੈਂ, ਬੱਚਾ ਵੀ ਨਹੀਂ ਲਾਇਆ ਨਾਲੇ ਆਪਾਂ।
ਸਹੀ ਗੱਲ ਆ। ਹੁਣ ਧਾਰਾਂ ਦਿਖਾ ਲੈ।
ਕਿਆ ਬਾਤ ਆ, ਚੂਣ ਬੜਾ ਚੰਗਾ ਯਾਰ, ਜਿਵੇਂ ਮਰਜ਼ੀ ਲੈ ਚਵਾਈ ਕਰੀ ਚੱਲ, ਬੱਚਾ ਲਾਇਆ ਨਹੀਂ।
ਲੈ। ਬਾਹਲਾ ਚੰਗਾ ਡਾਕਟਰ। ਆ ਬਿਨ ਬੱਚੇ ਦੇ ਲਾ, ਬੱਚਾ ਨੀ ਲਾਇਆ ਆਪਾਂ ਮੈਂ ਆ ਗਈ।
ਹਾਂ, ਐਦੂ ਠੰਡੀ ਕੀ ਹੋ ਯਾਰ।
ਲੈ ਐਦੂ ਠੰਡੀ ਕੀ ਹੋ ਬਾਈ ਯਾਰ, ਆ ਗਾਂ ਵੀ ਨਹੀਂ ਬੈਠਣ ਦਿੰਦੀ ਹੈ।
ਸਹੀ ਗੱਲ ਆ, ਨਹੀਂ ਬੈਠਣ ਦਿੰਦੀ ਬਾਈ।
ਹੁਣ ਦਿਖਾ ਥਣ ਤੋਂ ਮੈਂ ਦਾ
ਹਾਂ ਲੈ, ਕਿਆ ਬਾਤ ਆ, ਪਸਮਾ ਹੁਣ ਪਾਇਆ ਬਈ ਜਦੋਂ ਬਾਈ ਨੇ ਧਾਰਾਂ ਮਾਰੀਆਂ ਨਾ, ਲੈ ਕਿਆ ਬਾਤ ਆ, ਥਾਪੀ ਵਾਲਾ ਕੰਮ ਹੀ ਆਪਾਂ।
ਥਾਪੀ ਵਾਲੇ ਆ ਬਾਈ, ਬੱਚੇ ਦੇਖ ਆਪਾਂ ਨੇੜੇ ਵੀ ਨਹੀਂ ਕਰਿਆ ਮੈਂ ਇਹਦੇ।
ਹਾਂ, ਧਾਰਾਂ ਮਾਰੀ ਤੇ ਉਤਰਿਆ ਹੀ ਬਾਈ।
ਹਾਂ
ਠੀਕ ਆ ਬਾਈ, ਧੰਨਵਾਦ। ਅੱਗੇ ਵੀਰੇ ਬੱਕਰੀਆਂ, ਕੀ ਡਿਟੇਲ ਆ ਬਾਈ ਇਹਨਾਂ ਦੀ?
ਆ ਬਾਈ ਪੱਠੇ ਦੀ ਕੋਈ ਆ, ਮੰਨ ਲਾ 6 ਮਹੀਨੇ ਦੇ ਡਾਕਟਰ ਆ।
ਅੱਛਾ,
ਹੁਣ ਤੂੰ ਦੇਖ ਲੈ ਵੀ ਨਾਰ ਵਾਲੀ ਖੜੀ ਆ ਪੱਠੇ ਦੀ ਹੈ।
ਠੀਕ ਆ।
ਜਿਹਦੇ ਬੰਦੇ ਰੱਖਣੀਆਂ ਪੂਰੀਆਂ ਚੰਗੀਆਂ ਨੇ ਪੱਠ ਵੀ ਆ, ਮੰਨ ਲਾ ਵੀ 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਹਾਂ ਤਿਆਰ ਹੀ ਆ, ਬਸ ਪੱਠ ਨਾਲ ਹੀ ਆ, ਦੇਖ ਲੈ ਬਰਾਬਰ ਦੀ ਕੋਈ ਆ।
ਤਿਆਰੀ ਆ, ਬਰਾਬਰ ਦੀ ਹੋਈ ਖੜੀ ਹੈ ਨਾ।
ਹਾਂ ਹੁਣ ਪਸ਼ੂ ਦੇ ਬਾਹਲੇ ਕਰਕੇ ਸਾਹਮਣੇ ਇੱਕ ਡਾਕਟਰ ਨੁਕਸਾਨ ਜਾਵੇਗਾ ਤਾਂ ਕਰਕੇ ਵੇਚਦੇ ਆ, ਨਹੀਂ ਵੇਚਣ ਜੀ ਨਹੀਂ ਕਰਦਾ ਸੀ।
ਸਹੀ ਗੱਲ ਆ ਬਾਈ।
ਚਿੱਟੀ ਅੱਖ ਦੀ ਆ, ਪਿਓਰ ਬੀਟਲ ਆ ਹੈ।
ਸਹੀ ਗੱਲ ਆ। ਹਾਂ, ਤੇ ਮੁੱਲ ਕੀ ਇਹਨਾਂ ਦਾ?
ਆ ਬੱਕਰੀ ਨੂੰ ਬਾਈ ਮਹੀਨਾ ਕੁ ਹੋ ਗਿਆ ਬਣੀ ਨੂੰ।
ਮਹੀਨਾ ਕੁ ਹੋ ਗਿਆ ਬਣੀ।
ਹਾਂ ਝੂਠ ਮਾਰ ਕੇ ਨੀ ਦੇਣੀ ਇਹ, ਉਹ ਪੱਠ ਚੁੰਗਦੀ ਆ ਇਹਨੂੰ।
ਠੀਕ ਆ, ਠੀਕ ਆ।
ਮਹੀਨਾ ਹੋ ਗਿਆ ਬਣੀ ਨੂੰ।
ਮੁੱਲ ਕੀ ਹੈ ਜੋ ਜੈ ਜੀ ਹੋ?
ਮੁੱਲ ਡਾਕਟਰ ਨਾਲ ਫੋਨ ਤੇ ਕਰ ਦਿਆਂਗੇ ਬਸ, ਜਾ ਜਾ ਕਰਦੇ ਆ, ਪਤਾ ਵੇਚਣ ਗਏ ਆ ਯਾਰ। ਇੱਕ ਆਹ ਦੂਜੀ ਆ ਛੋਟੀ ਜੀ ਪਹਾੜੀ ਜੀ ਆ, ਹਾਂ ਇਹ ਮੰਨ ਲਾ ਵੀ 3 ਕੁ ਮਹੀਨਿਆਂ ਦੀ 2.5 ਕੁ ਦੀ ਗੱਭਣ ਆ ਇਹ।
ਬਹੁਤ ਠੀਕ ਆ। ਇਹ ਪਹਾੜੀ ਜੀ ਆ। ਠੀਕ ਆ। ਅੱਛਾ ਅੱਛਾ।
ਹਾਂ ਚੰਗੇ ਬੱਕਰੇ ਤੋਂ ਬਣਾਈ ਵੀ ਆ ਇਹ।
ਮੁੱਲ ਇਹਦਾ ਫੋਨ ਤੇ
ਬਸ ਫੋਨ ਤੇ ਕਰਦੇ ਡਾਕਟਰ, ਵੇਚਣੀ ਆ ਆਪਾਂ ਤਾਂ।
ਬਹੁਤ ਠੀਕ ਆ।